ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਲਓ, ਗੱਡੀ ਉੱਦਣ ਧਵਾ ਕੇ ਆਇਆ ਮੈਂ, ਦੇਖੋ ਕਿਆ ਬਣ ਗਿਆ। ਕਾਲੇ ਰੰਗ ਦੀ ਗੱਡੀ ਦਾ ਇਹੀ ਆ। ਉਹਦੇ bolero ਵੀ ਉੱਦਣ ਹੀ ਧਵਾਈ ਸੀਗੀ, ਉਹਦੇ ਉੱਪਰ ਇੱਦਾਂ ਦਾਗ ਨਹੀਂ ਦੀਂਹਦੇ, ਬਸ ਉਹਦੇ ਟਾਇਰ ਚੌੜੇ ਕਰਕੇ ਜਿਹੜੇ ਉਹ ਮਿੱਟੀ ਚੱਕ ਚੱਕ ਉਹਨੇ ਉੱਪਰ ਮਾਰੀ, ਉਹ ਬਸ ਉਹੀ ਪਈ ਆ। ਉੱਦਾਂ ਜਿੱਦਾਂ ਆਹ ਦਾਗ ਜਿਹਾ ਆ, ਇੱਦਾਂ ਨਹੀਂ ਦਿਖਦੇ ਉਹਦੇ ਉੱਤੇ। ਇਹ ਫਰਕ ਆ ਕਾਲੀ ਤੇ ਚਿੱਟੀ 'ਚ। ਹੈਂ? ਆਹ ਕੀ ਆ ਬਈ? ਇਹਦੇ ਲੱਗਦਾ ਸੱਟ ਸੁੱਟ ਲੱਗੀ ਹੋਆ, ਤਾਂ ਨਹੀਂ ਇਹ ਉੜਦੀ ਕਿ ਉੜਦਾ। ਇਹਨੂੰ ਹੈ ਕੀ ਇਹ? ਮੇਲ ਆ ਜਾਂ ਫੀਮੇਲ ਆ? ਲੇਡੀਜ਼ ਹੋਊਗੀ ਜਾਂ ਜੈਂਟਸ ਹੋਊਗਾ ਇਹ? ਜਾਂ ਤਾਂ ਇਹ ਤੋਂ ਉੜ ਨਹੀਂ ਹੁੰਦਾ ਇਹ, ਮੈਨੂੰ ਮੈਂ ਤਾਂ ਉੱਪਰੋਂ ਡਿੱਗੀ ਆ, ਉੱਪਰੋਂ। ਉਹ ਉੱਥੋਂ ਆ ਬਾਲਕੋਨੀ ਜਿਹੀ ਦੇ ਵਿੱਚੋਂ ਉੜ ਕੇ ਇੱਥੇ, ਇੱਥੋਂ ਫਿਰ ਇੱਥੇ, ਜਾਂ ਫਿਰ ਉਹ ਸਿਖਰੋਂ। ਲੈ, ਉੜ ਵੀ ਗਿਆ ਓਏ। ਲੈ, ਮੈਂ ਐਵੇਂ ਤਰਸ ਜਿਹਾ ਕਰੀ ਜਾਂਦਾ, ਵਿਚਾਰੇ ਤੋਂ ਉੜ ਨਹੀਂ ਹੁੰਦਾ। ਇਹ ਥੋੜ੍ਹਾ ਉੜ ਹੁੰਦਾ ਲੱਗਦਾ। ਇਹਨੂੰ ਉੱਪਰੋਂ ਪਹਿਲਾਂ ਡਿੱਗ ਕੇ ਆਇਆ, ਹੁਣ ਦਮ ਦੁਮ ਜਿਹਾ ਲੈ ਲਿਆ, ਜਾਂ ਤਾਂ ਪੇਚਾ ਪੈ ਗਿਆ ਹੋਣਾ ਇਹਦਾ ਕਿਸੇ ਨਾਲ, ਪੰਗਾ ਪੈ ਗਿਆ ਹੋਣਾ, ਉਹਨੇ ਫੈਂਟਿਆ ਹੋਣਾ ਦੂਜੇ ਨੇ ਜਿਹੜਾ ਇਹਦੇ ਨਾਲ ਦਾ ਹੋਣਾ। ਲਓ, ਮੀਂਹ ਨਾ ਪੈਣ ਦੇ ਰਿਜ਼ਲਟ ਦੇਖ ਲਓ। ਮੋਟਰਾਂ ਪਾਣੀ ਛੱਡ ਰਹੀਆਂ ਇਸ ਵੇਲੇ ਤੇ ਪੱਠੇ ਪਾਣੀ ਭਰ ਰਹੇ ਆ ਪੈਪ ਲਾ ਕੇ। ਆਹ ਲਓ, ਆਹ ਟੋਟੇ ਪੈਣ ਲੱਗ ਪਏ ਜਾਣੀ ਜੀ, ਮੀਂਹ ਨਹੀਂ ਪੈਣ ਦੇ ਕਾਰਨ ਟੋਟਿਆਂ ਵਾਲਾ ਕੰਮ ਸ਼ੁਰੂ ਹੋ ਗਿਆ ਆ। ਸਾਡੇ ਤਾਂ ਪਿਆ ਹੀ ਨਹੀਂ ਬਿਲਕੁਲ ਹੀ, ਕਈ ਏਰੀਆ 'ਚ ਤਾਂ ਫਿਰ ਵੀ ਪੈ ਪੂ ਗਿਆ, ਸਾਡੇ ਬਿਲਕੁਲ ਹੀ ਨਹੀਂ ਪਿਆ। ਉਹਦੇ ਕਰਕੇ ਆ ਸਾਡੇ ਹੁਣ ਗੁਆਂਢੀ ਬੰਦਿਆਂ ਦੀ ਮੋਟਰ ਪਾਣੀ ਛੱਡ ਗਈ ਆ, ਤਾਂ ਹੁਣ ਫਿਰ ਉਹ ਆ ਸਾਡੇ ਨਾਲ ਦਾ ਘਰ ਜਿਹੜਾ, ਉੱਥੋਂ ਪੈਪ ਲਾ ਕੇ ਭਰਨ ਲੱਗੇ ਹੋ ਆ ਪਾਣੀ। ਇਹ ਫਿਰ ਮੈਨੂੰ ਉਮੀਦ ਆ ਵੀ ਹੁਣ ਸਾਰਿਆਂ ਦੇ ਪਊਗੇ। ਮੈਂ ਮੋਟਰਾਂ ਵਾਲੇ ਟੋਟੇ ਵੀ ਲਿਜਾਂਦੇ ਦੇਖੇ ਬੰਦੇ ਮੋਢਿਆਂ ਤੇ ਰੱਖ ਰੱਖ ਨਾ, ਮੋਟਰਾਂ ਵਾਲੇ ਜਿਹੜੇ ਬੜੀਆਂ ਮੋਟਰਾਂ ਖੇਤਾਂ ਵਾਲੀਆਂ, ਉਹਨਾਂ ਦੇ ਵੀ ਹੁਣ ਟੋਟੇ ਪੈ ਰਹੇ ਆ। ਜੇ ਨਾ ਪਿਆ ਮੀਂਹ ਤਾਂ ਫਿਰ ਲਗਭਗ ਮੇਰਾ ਖਿਆਲ ਹੈ ਵੀ ਹੁਣ ਸਾਰਿਆਂ ਨੂੰ ਟੋਟੇ ਪਾਉਣੇ ਪਊਗੇ। ਤੇ ਪੈ ਜਾਵੇ ਤਾਂ ਚਲੋ ਵਧੀਆ ਗੱਲ ਆ। ਪੈਪ ਨਾ ਸੱਟ ਦੇਈਂ ਵਿੱਚੋਂ।
ਲੈ ਤਾਂ ਜਵਾਕਾਂ ਨੂੰ ਜੇ ਰੱਬ ਮੀਂਹ ਪਵਾ ਦਿੰਦਾ, ਜਵਾਕ ਇੰਨੇ ਤਰਲੇ ਕਾਹਨੂੰ ਮਾਰਦੇ? ਕਿੱਦਾਂ ਕੰਧਾਂ ਟੱਪ ਟੱਪ ਵਿਚਾਰਿਆਂ ਨੂੰ ਚੜ੍ਹਨਾ ਪੈ ਰਿਹਾ ਕੋਠਿਆਂ 'ਤੇ, ਹੈਂ। ਹਾਂ, ਮੈਂ ਉਹੀ ਕਹਿੰਦਾ ਵੀ ਰੱਬ ਨੇ ਮੀਂਹ ਪਵਾਇਆ ਹੁੰਦਾ, ਜਵਾਕਾਂ ਨੂੰ ਔਖੇ ਹੁੰਦੇ ਵਿਚਾਰੇ, ਸਗੋਂ ਹੁਣ ਨੂੰ ਖੇਲਦੇ ਆਪਣਾ। ਹਾਂ, ਖੇਲਣ ਦਾ ਟਾਈਮ ਵੀ ਤੁਹਾਡਾ ਵਿਚਾਰਿਆਂ ਦਾ ਖਰਾਬ ਕਰਤਾ, ਹਨਾ।
ਉਹਨਾਂ ਦੇ ਹਿਸਾਬ ਦਾ ਐਡਵੈਂਚਰ ਪਾਰਕ ਆ ਇਹ।
ਹਾਂ, ਪੈਪ ਦਾ ਟੋਟਾ ਕੀ ਕਰਨਾ? ਇਹ ਪਾਉਣਾ ਹੁਣ? ਉਹ ਕੀ ਕਰਨਾ ਓਏ? ਆਹ ਟੋਟਾ ਪਾਉਣਾ? ਨਹੀਂ, ਉਹ ਅੱਗੇ ਤੁਹਾਡੇ ਲੋਹੇ ਦੀ ਡਿਲੀਵਰੀ ਪਈ ਓ ਆ। ਅੱਛਾ, ਸਹੀ ਆ, ਸਹੀ ਆ। ਲਓ ਜੀ, ਮੀਂਹ ਕਰਕੇ ਇੰਨੇ ਕੰਮ ਕਰਨੇ ਪੈ ਰਹੇ ਆ। ਸਾਡੇ ਗੁਆਂਢੀ ਬੰਦਿਆਂ ਦੀ ਮੋਟਰ ਗਈ ਆ ਪਾਣੀ ਛੱਡ, ਤੇ ਉਹ ਹੁਣ ਆ ਜਿਹੜੀ ਸਾਡੇ ਨਾਲ ਕੋਠੀ ਆ ਹੈਗੀ ਤਾਂ ਇਹ ਖਾਲੀ ਪਈ ਆ। ਇਹ ਹੈਗੇ ਸਾਰੇ ਆਸਟ੍ਰੇਲੀਆ 'ਚ ਤੇ ਉੱਥੋਂ ਪਾਣੀ ਭਰਿਆ ਜਾ ਰਿਹਾ। ਚਲੋ, ਖਾਲੀ ਕੋਠੀ ਇਸ ਕੰਮ ਤਾਂ ਆਈ ਪਾਣੀ ਭਰਨ ਦੇ। ਜੇ ਆਸਟ੍ਰੇਲੀਆ ਵਾਲੇ ਦੇਖਦੇ ਆ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਪਾਣੀ ਦਿੱਤਾ। ਤੁਹਾਡੀ ਕੋਠੀ 'ਚੋਂ ਅਸੀਂ ਪਾਣੀ ਲੈ ਲਿਆ ਤੇ ਟੈਂਕੀ ਭਰ ਲਈ ਆ। ਠੀਕ ਹੈ, ਮੈਂ ਕਿਹਾ ਆਸਟ੍ਰੇਲੀਆ ਵਾਲਿਆਂ ਦਾ ਬਹੁਤ ਬਹੁਤ thank you ਆ ਵੀ ਉਹਨਾਂ ਦੀ ਕੋਠੀ ਤੋਂ ਅਸੀਂ ਪਾਣੀ ਭਰ ਰਹੇ ਆ, ਹੈ ਨਾ। ਉਹ ਤੂੰ ਉੱਪਰ ਦੇਖ, ਉੱਪਰ ਦੇ ਬਹੁਤ ਇੱਥੇ ਗਈ ਆ। ਵਿੱਚ ਖੜਾ ਹੋ ਕੇ ਦੇਖ ਟੈਂਕੀ ਦੇ ਵਿੱਚ ਖੜ ਕੇ ਦੇਖ ਟੈਂਕੀ ਦੇ ਗੋਡੇ ਗੋਡੇ ਗਿਆ ਪਾਣੀ, ਕਿੱਥੇ ਗਿਆ ਹੈਂ? ਸਹੀ ਆ। ਹਾਂ, ਤੂੰ ਵਿੱਚ ਕੀ ਕਰਨ ਗਿਆ ਸੀ? ਲੈ, ਫਿਰ ਤਾਂ ਤੂੰ ਕੰਮ ਦਾ ਬੰਦਾ ਆ। ਫਿਰ ਟੈਂਕੀ ਸਾਡੀ ਵੀ ਸਾਫ਼ ਕਰਨ ਵਾਲੀ ਆ। ਕਿਸੇ ਦਿਨ ਤੈਨੂੰ ਚੜ੍ਹਾਈ ਆ, ਆਪ ਹੀ ਆ ਜਾਈਂ ਕਿਸੇ ਦਿਨ, ਹਨਾ। ਐਤਕੀ ਫੇਰ ਟੋਟੇ ਪੈਣ ਲੱਗ ਪਏ ਮੋਟਰਾਂ ਦੇ। ਹਰ ਦੂਜੇ ਤੀਜੇ ਸਾਲ ਹੀ ਲਗਭਗ 10 ਫੁੱਟ ਦਾ ਟੋਟਾ ਪੈ ਜਾਂਦਾ। ਜਿਸ ਸਾਲ ਮੈਨੂੰ ਯਾਦ ਹੈ ਵੀ ਅਸੀਂ ਸਮਰਸੀਬਲ ਕਰਵਾਏ ਸੀ ਪਹਿਲੀ ਪਹਿਲੀ, ਪਹਿਲਾਂ ਖੂਹੀਆਂ ਵਾਲੇ ਬੋਰ ਹੁੰਦੇ ਸੀ ਅਤੇ ਖੇਤਾਂ ਵਿੱਚ, ਤਾਂ ਜਿਸ ਸਾਲ ਪਹਿਲੀ ਵਾਰ ਸਮਰਸੀਬਲ ਕਰਵਾਏ ਸੀ ਉਸ ਵੇਲੇ ਮੈਂ 70 ਕੁ ਫੁੱਟ 'ਤੇ ਅਸੀਂ ਮੋਟਰਾਂ, 70 'ਤੇ ਜਾਂ 80 ਫੁੱਟ 'ਤੇ ਮੋਟਰਾਂ ਪਾਈਆਂ ਸੀਗੀਆਂ, ਅਤੇ 70 'ਤੇ ਸੀ ਮੇਰਾ ਖਿਆਲ। ਫਿਰ ਉਹ ਤੋਂ ਬਾਅਦ 80 ਹੋਇਆ, ਫਿਰ 90 ਹੋਇਆ, ਹੁਣ 100 ਫੁੱਟ 'ਤੇ ਆ ਇਸ ਵੇਲੇ ਸਾਡੀਆਂ ਮੋਟਰਾਂ ਸਾਰੀਆਂ। ਅਤੇ ਜਿਨ੍ਹਾਂ ਦੀਆਂ 90 90 ਜਾਂ 95 ਫੁੱਟ 'ਤੇ ਆ, ਉਹ ਪਾਣੀ ਛੱਡ ਗਈਆਂ ਆ। ਅਤੇ ਸਾਡੀਆਂ, ਮੈਂ ਆਪਣੀਆਂ ਦੱਸਦਾ, ਸਾਡੀਆਂ ਇਸ ਵੇਲੇ ਸਾਰੀਆਂ ਮੋਟਰਾਂ 100 ਫੁੱਟ 'ਤੇ ਆ। ਅਤੇ ਉਹ ਹੁਣ ਪਤਾ ਨਹੀਂ ਵੀ ਆਹ ਸੀਜ਼ਨ ਕੱਢਦੀਆਂ ਆ ਜਾਂ ਐਤਕੀ ਟੋਟਾ ਪਾਉਣਾ ਪਊਗਾ।
ਹੁਣ ਯਾਨੀ ਕਿ ਆਲੇ ਦੁਆਲੇ ਕਾਫੀ ਬੰਦਿਆਂ ਦੇ ਤਾਂ ਪੈਣ ਲੱਗ ਪਏ। ਹੁਣ ਇਹ ਨਹੀਂ ਪਤਾ ਵੀ ਉਹਨਾਂ ਦੀਆਂ 90-95 ਫੁੱਟ 'ਤੇ ਸੀ ਜਾਂ 100 ਵਾਲੇ 'ਤੇ ਪੈਣ ਲੱਗ ਪਏ ਟੋਟੇ। ਬਾਕੀ ਤੁਸੀਂ ਵੀ ਦੱਸੋ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਹੁਣ ਟੋਟੇ ਪੈ ਰਹੇ ਆ ਅਤੇ ਕਿਹੜੇ ਏਰੀਏ ਵਿੱਚ ਕਿੰਨੇ ਫੁੱਟ 'ਤੇ ਆ ਮੋਟਰਾਂ, ਪਾਣੀ ਮਤਲਬ ਕਿਹੜੇ ਏਰੀਏ ਵਿੱਚ ਕਿੰਨਾ ਡੂੰਘਾ ਆ, ਨਾਲੇ ਆਪਾਂ ਨੂੰ ਇਹ ਪਤਾ ਲੱਗ ਜਾਊ। ਜਿੱਦਾਂ ਸਾਡੇ ਏਰੀਏ 'ਚ 100 ਫੁੱਟ 'ਤੇ ਆ ਮੋਟਰਾਂ ਇਸ ਵੇਲੇ। ਚਲੋ, ਅੱਜ ਦੀ ਵੀਡੀਓ ਤਾਂ ਬਸ ਇੰਨੀ ਕੁ ਹੀ ਆ, ਛੋਟੀ ਜਿਹੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ।